ਸਤ ਸਿਕਨ ਸਰ ਮੇਰਾ ਨਾਮ ਤਨੂ ਹੈ ਤੇ ਮੈਂ ਧੂਰੀ ਸ਼ਹਿਰ ਜ਼ਿਲ੍ਹਾ ਸੰਗਰੂਰ ਤੋਂ ਬਿਲੋਂਗ ਕਰਦੀ ਆ ਅੱਛਾ ਜੀ ਮੈਂ ਮੈਨੂੰ ਦੱਸ ਦਿਆ ਧੂਰੀ ਸ਼ਹਿਰ ਤੇ ਮੈਂ ਵੀ ਉੱਥੇ ਹੀ ਬਿਲੋਂਗ ਕਰਦੀ ਆ ਜੀ ਸਰ ਮੈਂ ਮਤਲਬ ਤੁਹਾਡੀ ਇੰਨੀ ਬੜੀ ਫੈਨ ਆ ਕਿ ਜਦੋਂ ਤੁਸੀਂ ਸੰਗਰੂਰ ਸ਼ਹਿਰ ਤੋਂ ਐਮਪੀ ਦੀਆਂ ਵੋਟਾਂ 'ਚ ਖੜੇ ਹੋਏ ਸੀ ਉਸ ਟਾਈਮ ਮੈਂ ਕਾਫੀ ਸੀਰੀਅਸ ਸੀ ਤੇ ਉਸੇ ਦਿਨ ਮੈਂ ਡਿਸਚਾਰਜ ਹੋਣਾ ਸੀ ਹਸਪੀਟਲ ਤੋਂ ਮੈਂ ਆਪਣੇ ਫਾਦਰ ਸਾਹਿਬ ਨੂੰ ਕਿਹਾ ਕਿ ਸਿੱਧਾ ਪਹਿਲਾ ਪੋਲਿੰਗ ਬੂਥ ਤੇ ਜਾਓ ਮੇ ਸਰ ਨੂੰ ਵੋਟ ਪਾਣੀ ਹੈ। ਅੱਛਾ। ਹਾਂਜੀ। ਕਿ ਨਹੀਂ ਮੇਰੀ ਇਸ ਕੰਡੀਸ਼ਨ ਸੀਰੀਅਸ ਸੀਗੀ ਬਟ ਉਹਨਾਂ ਨੇ ਮੈਨੂੰ ਮੇਰੀ ਇੱਛਾ ਮੰਨੀ ਤੇ ਮੈਨੂੰ ਪੋਲਿੰਗ ਬੂਥ ਤੇ ਪਹਿਲਾਂ ਲੈ ਕੇ ਗਏ। ਬਹੁਤ ਧੰਨਵਾਦ ਸਰ ਤੁਹਾਡਾ ਹੀ ਮੇਰੀ ਦੂਸਰੀ ਨੌਕਰੀ ਹੈ ਜੀ। ਅੱਛਾ। ਹਾਂਜੀ। ਸਰ ਇੱਕ ਛੋਟੇ ਜੀ ਗੱਲ ਮੈਂ ਤੁਹਾਡੇ ਨਾਲ ਸ਼ੇਅਰ ਕਰਨਾ ਚਾਹੁੰਨੀ ਆ। ਮੈਂ ਪਹਿਲਾਂ ਵੀ ਜਿਹੜੇ ਆਪਾਂ ਕਹਿ ਦਿੰਦੇ ਆ ਨਾ ਅਹ ਖਾਲ ਪੱਕੇ ਕਰਨ ਵਾਲੇ ਮੈਕਮੇ ਚੋਂ ਬਿਲੋਂਗ ਕਰਦੀ ਆ ਅ ਸਰ ਜਦੋਂ ਅਸੀਂ ਜੋਬ ਤੇ ਆਏ ਸੀ ਅਸੀਂ ਡੀਸੈਂਟ ਮਤਲਬ ਸਾਨੂੰ ਨਹੀਂ ਪਤਾ ਸੀ ਕਿ ਇੱਕ ਕਾਰਪੋਰੇਸ਼ਨ ਹੁੰਦੀ ਹੈ ਇੱਕ ਡਿਪਾਰਟਮੈਂਟ ਹੁੰਦਾ ਹੈ ਪਤਾ ਨਹੀਂ ਕਿਉਂ ਫਰਕ ਕੀਤਾ ਜਾਂਦਾ ਹੈਗਾ ਕਹਿ ਦਿੰਦੇ ਆ ਕਿ ਤੁਸੀਂ ਕਾਰਪੋਰੇਸ਼ਨ ਦੇੋਂ ਤੁਹਾਨੂੰ ਅ ਥੋੜਾ ਪ੍ਰੋਬੇਸ਼ਨ ਨਹੀਂ ਕਨਸੀਡਰ ਹੋਊਗਾ ਯਾ ਤੁਸੀਂ ਤੁਹਾਨੂੰ ਖਜ਼ਾਨੇ ਚੋਂ ਨਹੀਂ ਸੈਲਰੀ ਆਉਂਦੀ ਪਤਾ ਨਹੀਂ ਸਾਨੂੰ ਸਾਨੂੰ ਤਾਂ ਆਪਣੀ ਸੈਲਰੀ ਤੱਕ ਮਤਲਬ ਹੈ ਸਾਨੂੰ ਤਾਂ ਚਾਹੀਏ ਕਿ ਤੂੰ ਮਰਜ਼ੀ ਆਵੇ ਪੰਜਾਬ ਸਰਕਾਰ ਦੇ ਰਹੀ ਹੈਗੀ ਸਾਨੂੰ ਪਤਾ ਨਹੀਂ ਜਿੱਦਾਂ ਸਰ ਹੁਣ ਅਸੀਂ ਆਪਣਾ ਪ੍ਰੋਬੇਸ਼ਨ ਪੂਰਾ ਕਰ ਲਿਆ ਜੀ ਪ੍ਰੋਬੇਸ਼ਨ ਸਾਡਾ ਪੂਰਾ ਹੋ ਗਿਆ ਸਰ ਪੁਰਾਣੀ ਜੋਬ ਚ ਤਾਂ ਅਸੀਂ ਸਾਡੇ ਨਾਲ ਕੁਝ ਹੋਰ ਵੀ ਇਦਾਂ ਦੇ ਕੈਂਡੀਡੇਟਸ ਨੇਗੇ ਨਹੀਂ ਸੈਲਰੀ ਹੁਣ ਮਿਲਦੀ ਹੈ ਸੈਲਰੀ ਮਿਲਦੀ ਹੈ ਸਰ ਸੈਲਰੀ ਪੂਰੇ ਟਾਈਮ ਤੇ ਮਿਲਦੀ ਹੈ ਨੋਟ ਨੋਟ ਅਸਲੀ ਨੇ ਨਾ ਹਾਂਜੀ ਸਰ ਚਲੋ ਸਭ ਕੁਝ ਬਹੁਤ ਵਧੀਆ ਚੱਲ ਰਿਹਾ ਸਰ ਨੌਕਰੀ ਬਹੁਤ ਵਧੀਆ ਚੱਲ ਰਹੀ ਹੈ ਪਹਿਲਾਂ ਟਾਈਮ ਸੀਗਾ ਮੈਂ ਸੁਣਿਆ ਆਪਣੇ ਆਨ ਤੋਂ ਪਹਿਲਾਂ ਕਿ ਕਿਸਾਨਾਂ ਨੂੰ ਹਾੜੇ ਕੱਢਣੇ ਪੈਂਦੇ ਸੀ ਹੁਣ ਅਸੀਂ ਉਹਨਾਂ ਤੱਕ ਜਾ ਰਹੇ ਹਾਂ ਕਿ ਤੁਹਾਡਾ ਕੋਈ ਕੰਮ ਰਹਿੰਦਾ ਤਾਂ ਸਾਨੂੰ ਦੱਸੋ ਸਾਰੇ ਕਿਸਾਨਾਂ ਦਾ ਕੰਮ ਹੋ ਗਿਆ ਸਾਰੇ ਇੰਨੇ ਖੁਸ਼ ਨੇ ਸਾਰਿਆਂ ਦੇ ਖੇਤਾਂ ਤੇ ਹੁਣ ਨਹਿਰੀ ਪਾਣੀ ਪਹੁੰਚ ਰਿਹਾ ਜੀ ਹਾਂ ਬਹੁਤ ਜਿਆਦਾ ਖੁਸ਼ ਨੇ ਕਿਸਾਨ ਸਾਡੇ ਸਰਕਾਰਾਂ ਸਾਰੇ ਸਾਡਾ ਧੰਨਵਾਦ ਕਰਕੇ ਜਾਂਦੇ ਨੇ ਤੁਹਾਡਾ ਬਹੁਤ ਬਹੁਤ ਧੰਨਵਾਦ ਸਾਨੂੰ ਵੀ ਖੁਸ਼ੀ ਹੁੰਦੀ ਹੈ ਜਦੋਂ ਸਾਡੇ ਮਤਲਬ ਸਾਡੇ ਕੋਲੇ ਆਉਂਦੇ ਨੇਗੇ ਕਿਸਾਨ ਤੇ ਉਹ ਸਾਨੂੰ ਆਕੇ ਕਹਿੰਦੇ ਨੇ ਵੀ ਥੋੜਾ ਸਾਡਾ ਕੰਮ ਹੋ ਗਿਆ ਸਾਨੂੰ ਵੀ ਬਹੁਤ ਖੁਸ਼ੀ ਹੁੰਦੀ ਹੈ ਸਰ ਗੁੱਡ ਲੱਕ ਗੁੱਡ ਲੱਕ ਥੈਂਕ ਯੂ ਸਰ ਥੈਂਕ ਯੂ ਜੀ ਅੱਛਾ ਜੀ ਕਰਨ ਸਰ ਮੇਰਾ ਨਾਮ ਤਨੂ ਹੈ ਤੇ ਮੈਂ ਧੂਰੀ ਸ਼ਹਿਰ ਜ਼ਿਲ੍ਹਾ ਸੰਗਰੂਰ ਤੋਂ ਬਿਲੋਂਗ ਕਰਦੀ ਆਂ। ਅੱਛਾ ਜੀ ਮੈਂ ਮੈਨੂੰ ਦੱਸ ਦਿਆ ਧੂਰੀ ਸ਼ਹਿਰ। ਤੇ ਮੈਂ ਵੀ ਉੱਥੇ ਹੀ ਬਿਲੋਂਗ ਕਰਦੀ ਆਂ। ਸਰ ਮੈਂ ਮਤਲਬ ਤੁਹਾਡੀ ਇੰਨੀ ਬੜੀ ਫੈਨ ਆ ਕਿ ਜਦੋਂ ਤੁਸੀਂ ਸੰਗਰੂਰ ਸ਼ਹਿਰ ਤੋਂ ਐਮਪੀ ਦੀਆਂ ਵੋਟਾਂ 'ਚ ਖੜੇ ਹੋਏ ਸੀ ਉਸ ਟਾਈਮ ਮੈਂ ਕਾਫੀ ਸੀਰੀਅਸ ਸੀ ਤੇ ਉਸੇ ਦਿਨ ਮੈਂ ਡਿਸਚਾਰਜ ਹੋਣਾ ਸੀ ਹਸਪੀਟਲ ਤੋਂ। ਮੈਂ ਆਪਣੇ ਫਾਦਰ ਸਾਹਿਬ ਨੂੰ ਕਿਹਾ ਕਿ ਸਿੱਧਾ ਪਹਿਲਾ ਪੋਲਿੰਗ ਬੂਥ ਤੇ ਜਾਓ ਮੇ ਸਰ ਨੂੰ ਵੋਟ ਪਾਣੀ ਹੈ ਅੱਛਾ ਹਾਂਜੀ ਕਿ ਨਹੀਂ ਮੇਰੀ ਇਸ ਕੰਡੀਸ਼ਨ ਸੀਰੀਅਸ ਸੀਗੀ ਬਟ ਉਹਨਾਂ ਨੇ ਮੈਨੂੰ ਮੇਰੀ ਇੱਛਾ ਮੰਨੀ ਤੇ ਮੈਨੂੰ ਪੋਲਿੰਗ ਬੂਥ ਤੇ ਪਹਿਲਾਂ ਲੈ ਕੇ ਗਏ